ਉਹ ਤੁਹਾਨੂੰ ਦੱਸਿਆ ਜਿਸ ਦਿਨ 14 ਤਰੀਕ ਨੂੰ ਮੰਗਦੇ।
ਕਿਹੜਾ ਬੇਲੇ ਲਾਧੂ ਵਾਲਿਆ ਆਉਣਾ 14 ਤਰੀਕ ਨੂੰ? ਤੁਹਾਡੇ ਨਾਲ ਨੋਟ ਹੈ ਕਿਤੇ ਤੇ ਹਾਂ ਫੇਰ।
ਬਸ ਕੱਲ ਮੇਲਾ ਸੀ ਨਾ ਕੱਲ, ਤਾਂ ਕਰਕੇ ਨਹੀਂ ਆ ਸਕਦੇ। ਚਲੋ ਖੇਡੋ। ਤੁਹਾਡਾ ਵੱਧ ਹੈ, ਸਿੰਗਲ ਮੀਟ ਕਰਾ ਦਿਓ ਨਾ। ਲੋ ਲੋ, ਚਲੋ ਠੀਕ ਹੈ, ਜਾਓ।
ਇਧਰ ਬੈਠ ਆ। ਹਾਂ, ਤੇਰਾ ਨਾ ਆਹ ਤੇ ਵੱਧ ਤੋਂ ਵੱਧ ਬੰਦੇ, ਕਿੰਨੇ ਬੰਦੇ ਆਏ ਹੋ? ਕਿੰਨੇ ਜਾਣੇ ਆਏ ਹੋ?
ਮਾਲਿਕ ਇੱਕ ਦੇਈ ਬੈਟ ਉਹਦਾ ਮਾਲਕ ਦਾ। ਨਹੀਂ ਨਹੀਂ, ਭੇਜੋ, ਤੁਸੀਂ ਭੇਜੋ। ਆਹ ਤਾਂ ਨੋਟ ਕਰਾ ਦਿਓ। ਤੁਹਾਨੂੰ ਬੂਟ, ਸਟੈਂਡਰਡ ਬੂਟ ਚਾਹੀਦਾ ਨਾ, ਉਹਨੂੰ ਲੱਗੇਗਾ 2, 4, 5 ਦਿਨ, ਹਫ਼ਤਾ ਲੱਗ ਜਾਏਗਾ। ਠੀਕ ਹੈ।
ਕੋਈ ਗੱਲ।
ਹਾਂਜੀ, ਨਾਮ ਤੁਹਾਡਾ?
ਮੇਰਾ ਨਾਮ ਦਿਲਜੀਤ ਸਿੰਘ ਹੈ ਤੇ ਮੈਂ ਪਿੰਡ ਲਾਧੂਕਾ ਤੋਂ ਆਇਆ।
ਅੱਜ ਫਾਜ਼ਿਲਕਾ ਮੈਡਮ ਪੂਜਾ ਲੂਥਰਾ ਕੋਲ ਪਹੁੰਚੇ ਹੋ, ਕਿਸ ਕਾਰਨ?
ਅਸੀਂ ਮੈਮ ਪੂਜਾ ਕੋਲ, ਸਾਡੀ ਟੀਮ ਕੋਲੇ ਬੈਟ ਨਹੀਂ ਸੀ, ਸਾਡੀ ਟੀਮ ਵੀ ਸਾਰੀ ਨਾਲ ਆਈ ਹੈ ਤੇ ਅਸੀਂ ਬੈਟ ਲੈਣ ਸਰ ਆਏ ਸੀ। ਸਰ ਤੇ ਮੈਮ ਨੇ ਸਾਨੂੰ ਬੈਟ ਪ੍ਰੋਵਾਈਡ ਕਰਾਇਆ ਹੈ, ਜਿਸ ਨਾਲ ਅਸੀਂ ਆਪਦੀ ਪ੍ਰੈਕਟਿਸ ਹੋਰ ਵਧੇਰੇ ਕਰ ਸਕਦੇ ਹਾਂ।
ਗੱਲ ਕੀਤੀ ਤੁਸੀਂ ਲਾਧੂਕਾ ਦੇ ਤੇ ਤੁਹਾਡੇ ਨਾਲ ਕਿੰਨੇ ਬੱਚੇ ਹੈਗੇ ਨੇ ਜਿਹੜੇ ਇਸ ਟੀਮ ਨਾਲ ਜੁੜੇ ਹੋਏ?
ਸਾਡੇ ਨਾਲ ਜੀ 14 ਬੱਚੇ ਹੋਰ ਆਏ ਆ।
ਅੱਗੇ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਇਸ ਤਰ੍ਹਾਂ ਦੀਆਂ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ, ਕਾਫੀ ਪਿੰਡਾਂ ਦੇ ਵਿੱਚ ਕਈ ਬੱਚੇ ਨਸ਼ੇ ਪ੍ਰਾਪਤ ਚਲੇ ਜਾਂਦੇ ਨੇ, ਖੇਡਾਂ ਵੱਲ ਘੱਟ ਧਿਆਨ ਦਿੰਦੇ ਨੇ।
ਮੈਂ ਪੂਜਾ ਮੈਮ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਪਰ ਇਹਨਾਂ ਨੇ ਬੱਚਿਆਂ ਨੂੰ ਸਹੂਲਤਾਂ ਦੇ ਕੇ, ਜਿਨ੍ਹਾਂ ਕੋਲ ਨਹੀਂ ਸਮਾਨ ਪ੍ਰੋਵਾਈਡ ਹੁੰਦਾ, ਬੈਟ ਵਗੈਰਾ, ਉਹਨਾਂ ਨੂੰ ਪ੍ਰੋਵਾਈਡ ਕਰਦੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਨਮਸਕਾਰ ਜੀ, ਫਾਜ਼ਿਲਕਾ ਵਾਸੀ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ੍ਰੀ ਅਕਾਲ। ਮੀਡੀਆ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਕੋਲ ਪਿੰਡ ਲਾਧੂਕਾ ਤੋਂ ਨੌਜਵਾਨ ਸਾਥੀ ਪਹੁੰਚੇ ਨੇ ਜਿਹੜੇ ਕ੍ਰਿਕਟ ਖੇਡਦੇ ਨੇ। ਅੱਜ ਉਹਨਾਂ ਨੂੰ ਪੂਜਾ ਮੈਡਮ ਵੱਲੋਂ ਕ੍ਰਿਕਟ ਦਾ ਬੈਟ ਪ੍ਰੋਵਾਈਡ ਕਰਾਇਆ ਗਿਆ ਹੈ ਤੇ ਹੋਰ ਵੀ ਨੌਜਵਾਨਾਂ ਨੂੰ ਵੱਖ-ਵੱਖ ਪਿੰਡਾਂ ਤੋਂ ਜਿਹੜੇ ਆਏ ਨੇ, ਉਹਨਾਂ ਨੂੰ ਖੇਡਾਂ ਦਾ ਸਮਾਨ ਪ੍ਰੋਵਾਈਡ ਕਰਾਇਆ ਗਿਆ ਹੈ। ਇੱਕੋ ਹੀ ਟੀਚਾ ਮੈਡਮ ਦਾ, ਵੱਧ ਤੋਂ ਵੱਧ ਲੋਕਾਂ ਨੂੰ ਖੇਡਾਂ ਨਾਲ ਜੋੜਨਾ ਤੇ ਤਾਂ ਕਿ ਉਹ ਹੋਰ ਵਧੀਆ ਖੇਡ ਖੇਡ ਸਕਣ, ਤਾਂ ਕਿ ਉਹ ਜੋ ਵੀ ਲੋਕ ਅੱਜ ਨਸ਼ੇ ਦੀ ਗ੍ਰਿਫਤ 'ਚ ਆ ਚੁੱਕੇ ਨੇ, ਉਹਨਾਂ ਨੂੰ ਭੈੜੀ ਸੰਗਤ ਤੋਂ ਦੂਰ ਰੱਖ ਕੇ ਹਰ ਇੱਕ ਪਿੰਡ ਵਿੱਚ ਖੇਡਾਂ ਸਮਾਨ ਮੈਡਮ ਪ੍ਰੋਵਾਈਡ ਕਰਾ ਰਹੇ ਨੇ। ਤੇ ਮੈਂ ਇਹਨਾਂ ਨੂੰ ਵੀ ਆਉਣ ਵਾਲੇ ਭਵਿੱਖ ਵਾਸਤੇ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਤੇ ਤਾਂ ਕਿ ਇਹ ਫਾਜ਼ਿਲਕਾ ਦਾ ਨਾਮ ਸਾਰੇ ਪੰਜਾਬ ਵਿੱਚ, ਸਾਰੇ ਵਰਲਡ ਵਿੱਚ ਇਹ ਰੋਸ਼ਨ ਕਰਨ। ਤੇ ਇਹਨਾਂ ਨੂੰ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੈ, ਅਸੀਂ ਇਹਨਾਂ ਦੇ ਨਾਲ 24 ਘੰਟੇ ਖੜੇ ਹਾਂ। ਤੇ ਇੱਕ ਵਾਰੀ ਫਿਰ ਇਹਨਾਂ ਦਾ ਇੱਥੇ ਸਾਡੇ ਆਫਿਸ ਪਹੁੰਚਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਗੱਲ ਕੀਤੀ ਹੈ ਬੱਚਿਆਂ ਦੀ ਖੇਡਾਂ ਦੀ, ਕਾਫੀ ਜਿਹੜੇ ਬੱਚੇ ਨੇ ਨਸ਼ੇ ਦੀ ਦਲਦਲ 'ਚ ਖੁੱਭੇ ਜਾ ਰਹੇ ਨੇ।
ਬਸ ਹਾਂ, ਜਿਸ ਤਰ੍ਹਾਂ ਛੇਵਾਂ ਦਰਿਆ ਨਸ਼ੇ ਵਾਲਾ ਹੈ ਆਪਾਂ ਕਹਿੰਦੇ ਆ, ਉਸ ਤਰ੍ਹਾਂ ਹੀ ਪੂਜਾ ਮੈਡਮ ਹਰੇਕ ਨੂੰ ਜਿੰਨੀ ਸਪੋਰਟ ਹੋ ਸਕਦੀ ਆਵਦੇ ਵੱਲੋਂ ਕਰਦੇ ਨੇ ਤੇ ਕਰ ਵੀ ਰਹੇ ਨੇ ਤੇ ਅੱਗੋਂ ਵੀ ਕਰਨਗੇ। ਤੇ ਹਰੇਕ ਪਿੰਡਾਂ 'ਚ ਮੈਡਮ ਨੇ ਪਹੁੰਚ ਕਰਕੇ ਖੇਡਾਂ ਵੱਲ ਲੋਕਾਂ ਨੂੰ ਜੋੜ ਰਹੇ ਨੇ, ਚਾਹੇ ਉਹ ਸ਼ੂਜ਼ ਹੋਵਣ, ਚਾਹੇ ਉਹ ਫੁੱਟਬਾਲ ਹੋਵੇ, ਚਾਹੇ ਵਾਲੀਬਾਲ ਹੋਵੇ, ਚਾਹੇ ਕਬੱਡੀ ਹੋਵੇ, ਚਾਹੇ ਕ੍ਰਿਕਟ ਦਾ ਸਮਾਨ ਹੋਵੇ, ਕੋਈ ਵੀ ਕਿਸੇ ਤਰ੍ਹਾਂ ਦੇ ਵੀ ਖੇਡਾਂ ਦਾ ਸਮਾਨ ਮੈਡਮ ਵੱਲੋਂ ਪ੍ਰੋਵਾਈਡ ਕਰਾਇਆ ਜਾ ਰਿਹਾ ਹੈ ਇਹਨਾਂ ਬੱਚਿਆਂ ਨੂੰ, ਤਾਂ ਕਿ ਇੱਕ ਵਧੀਆ ਖੇਡ ਖੇਡ ਸਕਣ, ਭੈੜੀ ਸੰਗਤ ਤੋਂ ਦੂਰ ਹੋਣ।
ਅੱਜ ਤੁਹਾਡੇ ਕੋਲ ਛੋਟੇ ਛੋਟੇ ਬੱਚੇ ਵੀ ਸਟੱਡ ਲੈਣ ਲਈ ਪਹੁੰਚੇ ਨੇ।
ਹਾਂਜੀ, ਉਹਨਾਂ ਨੂੰ ਵੀ ਸਟੱਡ ਪ੍ਰੋਵਾਈਡ ਕਰਾਏ ਨੇ। ਸਵੇਰੇ ਪਹਿਲਾਂ ਵੀ ਕਾਫੀ ਪਿੰਡਾਂ ਤੋਂ ਆਏ ਸੀ ਤੇ ਹੁਣ ਵੀ ਹੋਰ ਜਲੰਧਰ ਤੋਂ ਵੀ ਆਏ ਨੇ। ਤੇ ਕਈ ਵਾਰੀ ਇਹ ਹੁੰਦਾ ਕਿ ਕਈ ਵਾਰੀ ਸਮਾਨ ਮੌਕੇ ਤੇ ਪ੍ਰੋਵਾਈਡ ਨਹੀਂ ਹੁੰਦਾ ਤੇ ਉਹਨਾਂ ਦਾ ਨਾਮ ਨੋਟ ਕਰ ਲਿਆ ਜਾਂਦਾ ਤੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਪ੍ਰੋਵਾਈਡ ਕਰਾ ਦਿੱਤਾ ਜਾਂਦਾ। ਧੰਨਵਾਦ ਜੀ।